ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਂ, ਇੱਥੇ ਜਿਹੜੇ ਕਾਂਗਰਸੀ ਕੈਬਨਿਟ ਦੀਆਂ ਵਜ਼ੀਰਾਂ 'ਚ ਰਹੇ ਨੇ, ਜਿਨ੍ਹਾਂ ਜਿਨ੍ਹਾਂ ਨੇ ਆਪਣੇ ਐਮਸੀ ਦੀਆਂ ਟਿਕਟਾਂ ਦਿੱਤੀਆਂ ਨੇ, ਮੈਂ ਅੱਜ ਤੱਕ ਕਦੇ ਨਹੀਂ ਬੋਲਿਆ, ਉਹਨਾਂ ਦੇ ਮੁੰਡਿਆਂ ਦੇ ਨਸ਼ੇ ਵੇਚਣ ਦੇ ਪਰਚੇ ਨੇ। ਇੱਕ ਇੱਥੇ ਕਾਉਂਸਲਰ ਹੈ, ਉਹਦੇ ਭਣੇਵੇਂ ਦੇ ਨਸ਼ਾ ਵੇਚਣ ਦਾ ਪਰਚਾ ਹੈ। ਪਰ ਕਿਤੇ ਨਾ ਕਿਤੇ ਕੁਝ ਸਾਡੇ 'ਚ ਵੀ ਕਾਲੀਆਂ ਭੇਡਾਂ ਨੇ। ਤੁਹਾਡੇ ਆਸ਼ੀਰਵਾਦ ਦੀ ਲੋੜ ਹੈ। ਇੱਕ ਵਾਰੀ ਝਾੜੂ ਕੈਂਪ ਦੇ ਵਿੱਚ ਫੇਰਨਾ ਹੈ ਸਰ। ਇਹ ਸਾਡਾ ਜਿਹੜਾ ਬਟਾਲਾ ਹੈ, ਇਹ ਉਹਦਾ ਦਿਲ ਹੈ ਜੀ, ਜਿਹੜਾ ਦਿਲ ਹੈ। ਇਹਦੇ ਵਾਸਤੇ ਮੈਂ ਤੁਹਾਡੇ ਕੋਲ ਇਹੋ ਅਰਜ਼ ਕਰਨੀ ਹੈ, ਉਹ ਖੜ ਜਾਓ ਕੈਂਪ ਵਾਲਿਓ, ਇਹਦੇ ਵਾਸਤੇ ਮੈਂ ਹੱਥ ਜੋੜ ਕੇ ਤੁਹਾਡੇ ਕੋਲ ਇਹੋ ਅਰਜ਼ ਕਰਨੀ ਹੈ, ਇਸ ਕੈਂਪ ਨੂੰ ਇਹ ਜਿੱਧਰ ਚਾਹਣ ਉਧਰ ਝਾੜੂ ਫਿਰ ਜਾਂਦਾ। ਇਹਨਾਂ ਨੂੰ ਖੁੱਲੇ ਗੱਫੇ ਦੇ ਕੇ ਅਸੀਂ ਤਗੜੇ ਕਰਨਾ। ਤਿਆਰ ਹੋ? ਪੱਕੀ ਗੱਲ ਆ? ਕਈ ਮੰਤਰੀ ਲੱਗੇ ਨੇ ਇੱਥੇ ਸਾਨੂੰ ਬਦਨਾਮ ਕਰਨ ਵਾਸਤੇ। ਮੈਂ ਕਹਿੰਦਾ ਇੱਕ ਪੈਸੇ ਦਾ ਸਬੂਤ ਲੈ ਆਉਣ, ਸਿਆਸਤ ਛੱਡ ਕੇ ਨੀਵੀਂ ਥਾਂ ਪੈ ਜਾਊਂਗਾ। ਤੇ ਇੱਕ ਮੈਂ ਹੋਰ ਗੱਲ ਦੱਸ ਦਿਆਂ ਜੀ, ਕਾਂਗਰਸ ਦੀ ਸ਼ਰਾਬ ਕੈਂਪ 'ਚ ਵਰਤਣ ਡੈ ਪਈ ਜੇ, ਪੁੱਛ ਲਓ ਭਾਵੇਂ। ਸਹੀ ਗੱਲ ਆ? ਪੈਸੇ ਵੀ ਆਉਣ ਡੈ ਪਏ ਜੇ। ਇਹ ਸਾਰਾ ਕੰਮ ਇੱਥੇ ਚੱਲ ਰਿਹਾ ਜੀ।
ਇਹ ਪੈਸੇ ਦੇਣਗੇ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮਨਾ ਨਾ ਕਰਿਓ। ਲੱਛਮੀ ਨਹੀਂ ਮੋੜੀ ਦੀ ਹੁੰਦੀ, ਉਹ ਤੁਹਾਡੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ? ਪੈਸੇ ਫੜ ਕੇ ਕਹਿ ਦਿਓ ਵੀ ਹਾਂ, ਤੇ ਇੱਕ ਤਰੀਕ ਨੂੰ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਲੈ, ਬਹੁਤ ਸਮਝਦਾਰ ਕੈਂਪ ਹੈ ਜੀ ਇਹ, ਕੈਂਪ ਵਾਲੇ ਤਾਂ ਬਹੁਤ ਸਮਝਦਾਰ ਨੇ। ਤੇਰਾ ਤਾਂ ਹੋ ਗਿਆ ਕੰਮ, ਤੂੰ ਤਾਂ ਕਰ ਲੈ ਤਿਆਰੀ ਸਹੁੰ ਚੁੱਕਣ ਦੀ ਹੁਣ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੀਤੇ ਕੰਮ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਨਹਿਰਾਂ ਸੂਇਆਂ 'ਚ ਪਾਣੀ ਹੈ, ਉਹ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਐ।
ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ, ਉਹਨੂੰ ਕਿਵੇਂ ਬਾਹਰ ਕੱਢੀਏ, ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ। ਚਾਰ ਜੂਨ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ। ਮੈਨੂੰ ਮੁੱਖ ਮੰਤਰੀ ਸਾਹਿਬ ਪੁੱਛਦੇ ਰਹਿੰਦੇ ਆ, ਕਹਿੰਦੇ ਪੰਜਾਬ ਦੇ ਵਿੱਚ ਕਿਵੇਂ ਚੱਲ ਰਿਹਾ, ਕਿੱਥੇ ਅੱਜ? ਮੈਂ ਕਿਹਾ ਜੀ ਮਾਝੇ ਚ ਆਂ। ਕਹਿੰਦੇ ਕੀ ਕਹਿੰਦਾ? ਮੈਂ ਕਿਹਾ ਮਾਝਾ ਤਾਂ ਕਹਿੰਦਾ ਰਿਕਾਰਡ ਤੋੜ ਦਿਆਂਗੇ ਜੀ। ਕਹਿੰਦੇ ਮੈਨੂੰ ਇਨਕਲਾਬ ਜਿੰਦਾਬਾਦ ਦੇ ਨਾਰੇ ਭੇਜ ਦਿਆ ਕਰ, ਉੱਥੋਂ ਪਤਾ ਲੱਗ ਜਾਂਦਾ ਮਾਝੇ ਦਾ ਜੋਸ਼। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। Shery Kalsi ਇੱਕ ਮਿੰਟ ਲਈ ਤੁਹਾਡਾ ਧੰਨਵਾਦ ਕਰੂਗਾ। Shery Kalsi.
ਮੈਂ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਸਰ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਂ, ਇੱਥੇ ਜਿਹੜੇ ਕਾਂਗਰਸੀ ਕੈਬਨਿਟ ਦੀਆਂ ਵਜ਼ੀਰਾਂ 'ਚ ਰਹੇ ਨੇ, ਜਿਨ੍ਹਾਂ ਜਿਨ੍ਹਾਂ ਨੇ ਆਪਣੇ ਐਮਸੀ ਦੀਆਂ ਟਿਕਟਾਂ ਦਿੱਤੀਆਂ ਨੇ, ਮੈਂ ਅੱਜ ਤੱਕ ਕਦੇ ਨਹੀਂ ਬੋਲਿਆ, ਉਹਨਾਂ ਦੇ ਮੁੰਡਿਆਂ ਦੇ ਨਸ਼ੇ ਵੇਚਣ ਦੇ ਪਰਚੇ ਨੇ। ਇੱਕ ਇੱਥੇ ਕੌਂਸਲਰ ਹੈ, ਉਹਦੇ ਭਣੇਵੇਂ ਦੇ ਨਸ਼ਾ ਵੇਚਣ ਦਾ ਪਰਚਾ ਹੈ। ਪਰ ਕਿਤੇ ਨਾ ਕਿਤੇ ਕੁਝ ਸਾਡੇ 'ਚ ਵੀ ਕਾਲੀਆਂ ਭੇਡਾਂ ਨੇ, ਤੁਹਾਡੇ ਆਸ਼ੀਰਵਾਦ ਦੀ ਲੋੜ ਹੈ। ਇੱਕ ਵਾਰੀ ਝਾੜੂ ਕੈਂਪ ਦੇ ਵਿੱਚ ਫੇਰਨਾ ਹੈ ਸਰ। ਇਹ ਸਾਡਾ ਜਿਹੜਾ ਬਟਾਲਾ ਹੈ, ਇਹ ਉਹਦਾ ਦਿਲ ਹੈ ਜੀ, ਜਿਹੜਾ ਦਿਲ ਹੈ। ਇਹਦੇ ਵਾਸਤੇ ਮੈਂ ਤੁਹਾਡੇ ਕੋਲ ਇਹੋ ਅਰਜ਼ ਕਰਨੀ ਹੈ, ਉਹ ਖੜ ਜੋ ਕੈਂਪ ਵਾਲਿਓ, ਇਹਦੇ ਵਾਸਤੇ ਮੈਂ ਹੱਥ ਜੋੜ ਕੇ ਤੁਹਾਡੇ ਕੋਲ ਇਹੋ ਅਰਜ਼ ਕਰਨੀ ਹੈ, ਇਸ ਕੈਂਪ ਨੂੰ ਇਹ ਜਿੱਧਰ ਚਾਹਣ ਉਧਰ ਝਾੜੂ ਫਿਰ ਜਾਂਦਾ। ਇਹਨਾਂ ਨੂੰ ਖੁੱਲੇ ਗੱਫੇ ਦੇ ਕੇ ਅਸੀਂ ਤਗੜੇ ਕਰਨਾ। ਤਿਆਰ ਹੋ? ਪੱਕੀ ਗੱਲ? ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ। ਆ ਕਈ ਮੰਤਰੀ ਲੱਗੇ ਨੇ ਇੱਥੇ ਸਾਨੂੰ ਬਦਨਾਮ ਕਰਨ ਵਾਸਤੇ। ਮੈਂ ਕਹਿੰਦਾ ਇੱਕ ਪੈਸੇ ਦਾ ਸਬੂਤ ਲੈ ਆਉਣ, ਸਿਆਸਤ ਛੱਡ ਕੇ ਨੀਵੀਂ ਥਾਂ ਪੈ ਜਾਊਂਗਾ। ਜ਼ਿਆਦਾ ਸਮਾਂ ਤਾਂ ਨਹੀਂ ਲੈਣਾ ਮਾਨ ਸਾਹਿਬ। ਸਰ, ਉਹ ਐਂਡ ਤੱਕ ਜਿਹੜੀ ਮੋੜ ਖਤਮ ਹੁੰਦੀ ਆ, ਉੱਥੋਂ ਤੱਕ ਦੁਨੀਆ ਖਲੋਤੀ ਹੈ ਤੁਹਾਡੇ ਪਿਆਰ ਵਾਸਤੇ। ਇਹ ਪਿਆਰ ਕਰਦੇ ਨੇ, ਤੁਹਾਡੀ ਇਮਾਨਦਾਰੀ ਦੀਆਂ ਮਿਸਾਲਾਂ ਘਰ ਘਰ ਜਾਂਦੀਆਂ ਨੇ। ਮੈਂ ਤੁਹਾਡਾ ਸਾਰਿਆਂ ਦਾ, ਕਿਉਂਕਿ ਹਨੇਰੀ ਬੜੀ ਹੈ, ਇਹ ਦਿਲੋਂ ਪਿਆਰ ਹੈ ਸਰ। ਵੇਖੋ, ਤੂਫਾਨ ਦੇ ਵਿੱਚ, ਘੱਟੇ ਦੇ ਵਿੱਚ ਖਲੋਤੇ ਨੇ, ਦੋਵੇਂ ਬਾਹਾਂ ਖੜੀਆਂ ਕਰਕੇ ਇੰਨਾ ਕੁ ਜੋਸ਼ ਆ ਜਾਵੇ ਆ। ਇੱਕ ਮੈਂ ਹੋਰ ਗੱਲ ਦੱਸ ਦਿਆਂ ਜੀ, ਕਾਂਗਰਸ ਦੀ ਸ਼ਰਾਬ ਕੈਂਪ 'ਚ ਵਰਤਣ ਡੈ ਪਈ ਜੇ, ਪੁੱਛ ਲਓ ਭਾਵੇਂ। ਸਹੀ ਗੱਲ ਆ? ਪੈਸੇ ਵੀ ਆਉਣ ਡੈ ਪਏ ਜੇ। ਇਹ ਸਾਰਾ ਕੰਮ ਇੱਥੇ ਚੱਲ ਰਿਹਾ ਜੀ।
ਇਹ ਪੈਸੇ ਦੇਣਗੇ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮਨਾ ਨਾ ਕਰਿਓ। ਲੱਛਮੀ ਨਹੀਂ ਮੋੜੀ ਦੀ ਹੁੰਦੀ, ਉਹ ਤੁਹਾਡੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ? ਪੈਸੇ ਫੜ ਕੇ ਕਹਿ ਦਿਓ ਵੀ ਹਾਂ, ਤੇ ਇੱਕ ਤਰੀਕ ਨੂੰ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਲੈ, ਬਹੁਤ ਸਮਝਦਾਰ ਕੈਂਪ ਹੈ ਜੀ ਇਹ, ਕੈਂਪ ਵਾਲੇ ਤਾਂ ਬਹੁਤ ਸਮਝਦਾਰ ਨੇ। ਜ਼ਿੰਦਾਬਾਦ, ਜ਼ਿੰਦਾਬਾਦ।
ਬਹੁਤ ਬਹੁਤ ਧੰਨਵਾਦ। ਦੋਵੇਂ ਬਾਹਾਂ ਖੜੀਆਂ ਕਰਕੇ ਇੱਕ ਨਾਰਾ ਮਾਨ ਸਾਹਿਬ ਦਿਓ, ਪਿਆਰ ਦੇ ਦਿਓ, ਆਵਾਜ਼ ਆਉਣੀ ਚਾਹੀਦੀ ਹੈ ਦੋਵੇਂ ਬਾਹਾਂ ਦੀ। ਇਨਕਲਾਬ, ਆਮ ਆਦਮੀ ਪਾਰਟੀ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਸਦਾ ਰਿਣੀ ਹਾਂ ਜਿਹੜਾ ਤੁਸੀਂ ਇੰਨਾ ਪਿਆਰ ਬਖਸ਼ਿਆ ਮੈਨੂੰ। ਬਹੁਤ ਬਹੁਤ ਧੰਨਵਾਦ।